ਚੰਦਭਾਨ ਪਿੰਡ ਦਾ ਇੱਕ ਧਨਾਟ, ਜਿਹਦੀ ਧੌਣ ਦੇ ਵਿੱਚ ਕਾਫੀ ਹੈਂਕੜਬਾਜੀ ਵਾਲਾ ਕਿੱਲਾ ਫਸਿਆ ਹੋਇਆ ਸੀਗਾ।
ਜਿਹੜੇ ਮਜ਼ਦੂਰਾਂ ਦੀ ਇਹ ਮੰਗ ਸੀ ਵੀ ਉਹ ਜਿਹੜਾ ਪਾਣੀ ਆ ਉਹ ਬੰਦ ਕੀਤਾ ਜਾਵੇ, ਜਾਣੀ ਉਹਨਾਂ ਦੀ ਗੱਲ ਨਹੀਂ ਸੁਣੀ। ਗਮਦੂਰ ਸਿੰਘ ਦੀ ਦਰਖਾਸਤ ਦੇ ਉੱਤੇ ਜਾਣੀ ਉਹਨਾਂ ਨੇ ਉਹਨਾਂ ਨੂੰ ਸੱਦ ਲਿਆ।
ਐਸਐਚਓ ਨੇ ਮੈਨੂੰ ਚਾਰ ਪੰਜ ਵਾਰੀ ਕਿਹਾ ਵੀ ਇਹਨਾਂ ਨੂੰ ਬੁਲਾ ਕੇ ਲੈ ਆਪਾਂ ਗੱਲਬਾਤ ਕਰ ਲੈਂਦੇ ਹਾਂ। ਖਬਰ ਦੇ ਵਿੱਚ ਵੀ ਮੈਂ ਵਾਰੀ-ਵਾਰੀ ਕਹਿ ਰਿਹਾ ਵੀ ਐਸਐਚਓ ਬੁਲਾ ਰਿਹਾ, ਗੱਲਬਾਤ ਕਰ ਲਓ, ਗੱਲਬਾਤ ਕਰ ਲਓ। ਉਦੋਂ ਵੀ ਇਹਨਾਂ ਨੇ ਗੱਲਬਾਤ ਨਹੀਂ ਕੀਤੀ। ਲੱਗਦਾ ਨਹੀਂ ਜੇ ਉੱਠ ਕੇ ਧਰਨਾਕਾਰੀ ਗੱਲਬਾਤ ਕਰ ਲਏ, ਸ਼ਾਇਦ ਕੋਈ ਨਿਬੜ ਜਾਂਦਾ। ਐਸਐਚਓ ਨੇ ਪਤਾ ਨਹੀਂ ਕੀ ਕਹਿਣਾ ਸੀ, ਸੁਣ ਲੈਂਦੇ ਗੱਲ ਉਹਨਾਂ ਦੀ।
ਜਿਹੜੇ ਮਜ਼ਦੂਰਾਂ ਦੇ ਘਰ-ਬਾਰ ਤੋੜੇ ਗਏ ਆ ਤੇ ਉਹਨਾਂ ਦਾ ਸਮਾਨ ਭੰਨਿਆ ਗਿਆ, ਉਹਦਾ ਮੁਆਵਜ਼ਾ ਜਿਹੜਾ ਸਰਕਾਰ ਦੇਵੇ ਚਾਹੇ ਪ੍ਰਸ਼ਾਸਨ ਦੇਵੇ। ਤੇ ਨਾਲ ਹੀ ਜਿਹੜਾ ਐਸਐਚਓ ਜੈਤੋ ਆ, ਉਹਨੂੰ ਤੁਰੰਤ ਜਿਹੜਾ ਬਰਖਾਸਤ ਕੀਤਾ ਜਾਣਾ ਚਾਹੀਦਾ। ਜਿਨ੍ਹਾਂ ਦੇ ਖੈਂਕੜਬਾਜੀ ਦਾ ਕਿੱਲਾ ਸੀ ਧੌਣ ਦੇ ਵਿੱਚ, ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਸ਼ਾਂਤਮਈ ਤਰੀਕੇ ਨਾਲ ਬੈਠੇ ਹੋਏ ਮਜ਼ਦੂਰਾਂ ਦੇ ਉੱਪਰ ਲਾਠੀਚਾਰਜ ਕੀਤਾ।
ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜੰਦਲ। ਚੰਦਭਾਨ ਦੇ ਵਿੱਚ ਹੋਏ ਡਿਸਪਿਊਟ ਨੂੰ ਲੈ ਕੇ ਲਗਾਤਾਰ ਮਾਮਲਾ ਵਧਦਾ ਜਾ ਰਿਹਾ, ਤਾਂ ਅੱਜ ਪੂਰੇ ਜਥੇਬੰਦੀ ਜਿਹੜੇ ਹੈਗੇ ਆ ਉਹ ਫਰੀਦਕੋਟ ਇਕੱਠੇ ਹੋਏ ਆ, ਤਾਂ ਗੱਲਬਾਤ ਕਰਦੇ ਆ। ਸਾਡੇ ਨਾਲ ਗੁਰਪਾਲ ਨੰਗਲ ਖੇਤ ਮਜ਼ਦੂਰ ਯੂਨੀਅਨ ਦੇ ਆਗੂ ਨੇ, ਤਾਂ ਸਾਡੇ ਨਾਲ ਨੌ ਨਿਹਾਲ ਨੇ, ਗੱਲਬਾਤ ਕਰਦੇ ਆ। ਨੌ ਨਿਹਾਲ ਜੀ, ਕਿਵੇਂ ਦੇਖਦੇ ਹੋ ਤੁਸੀਂ ਇਸ ਮਸਲੇ ਨੂੰ ਹੁਣ?
ਇਹ ਬਹੁਤ ਮੰਦਭਾਗੀ ਘਟਨਾ ਜਿਹੜੀ ਵਾਪਰੀ ਸੀਗੀ, ਤੇ ਵਾਪਰੀ ਇਹ ਕਿ ਇੱਕ ਚੰਦਭਾਨ ਪਿੰਡ ਦਾ ਇੱਕ ਧਨਾਟ, ਜਿਹਦੀ ਧੌਣ ਦੇ ਵਿੱਚ ਕਾਫੀ ਹੈਂਕੜਬਾਜੀ ਵਾਲਾ ਕਿੱਲਾ ਫਸਿਆ ਹੋਇਆ ਸੀਗਾ, ਉਹਦੀ ਵਜ੍ਹਾ ਨਾਲ ਇਹ ਸਾਰੀ ਘਟਨਾ ਵਾਪਰੀ ਆ। ਜਿਹੜੇ ਕਿ ਐਮਐਲਏ ਅਮੋਲਕ ਸਿੰਘ ਨੂੰ ਜਿਹੜੇ ਲੱਖਾਂ ਰੁਪਈਏ ਜਿਹੜੇ ਫੰਡ ਦਿੰਦੇ ਆ, ਤੇ ਐਮਐਲਏ ਅਮੋਲਕ ਨੇ ਉਸ ਧਨਾਟ ਦਾ ਪੱਖ ਪੂਰਦੇ ਹੋਏ ਫਰੀਦਕੋਟ ਦੀ ਪੁਲਿਸ ਨੂੰ ਇਸ਼ਾਰਾ ਕੀਤਾ, ਖਾਸ ਕਰਕੇ ਜੈਤੋ ਦੇ ਐਸਐਚਓ ਨੂੰ ਇਸ਼ਾਰਾ ਕੀਤਾ, ਜਿਨੇ ਸ਼ਾਂਤਮਈ ਤਰੀਕੇ ਨਾਲ ਬੈਠੇ ਹੋਏ ਮਜ਼ਦੂਰਾਂ ਦੇ ਉੱਪਰ ਲਾਠੀਚਾਰਜ ਕੀਤਾ। ਲਾਠੀਚਾਰਜ ਕਰਨ ਤੋਂ ਬਾਅਦ ਜਿਹੜੇ ਬਹੁਤ ਸਾਰੇ ਮਜ਼ਦੂਰਾਂ ਨੂੰ ਗ੍ਰਿਫਤਾਰ ਕੀਤਾ ਗਿਆ। ਗ੍ਰਿਫਤਾਰ ਕਰਕੇ ਉਹਨਾਂ ਨੂੰ ਥਾਣਿਆਂ 'ਚ ਲਿਆ ਕੇ ਉਹਨਾਂ ਤੇ ਬਹੁਤ ਬੁਰੀ ਤਰ੍ਹਾਂ ਜਿਹੜਾ ਤਸ਼ੱਦਦ ਕੀਤਾ ਗਿਆ, ਉਹਨਾਂ ਦੇ ਘਰਾਂ ਦੀ ਭੰਨ ਤੋੜ ਕੀਤੀ ਗਈ। ਹੋਰ ਵੀ ਜਿਹੜੇ ਸਾਡੇ ਮਜ਼ਦੂਰ ਸੀਗੇ ਪਿੰਡ ਦੇ, ਉਸ ਦੇ ਚੰਦਭਾਨ ਦੇ, ਕਾਫੀ ਵੱਡੀ ਗਿਣਤੀ ਦੇ ਵਿੱਚ ਜਿਹੜਾ ਉਹਨਾਂ ਤੇ ਪਰਚਾ ਦਰਜ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਜਿਹੜਾ ਉਹ ਡੱਕਿਆ ਗਿਆ। ਤੇ ਥਾਣਿਆਂ ਦੇ ਵਿੱਚ ਲਿਆ ਕੇ ਵੀ ਜਿਹੜੇ ਛੋਟੇ ਬੱਚੇ ਸੀਗੇ, ਉਹ ਬਜ਼ੁਰਗਾਂ ਦੇ ਜਿਹੜੇ ਉਹਨਾਂ ਤੋਂ ਮੂੰਹ ਤੇ ਜਿਹੜੇ ਲੱਫੜ ਮਰਵਾਏ ਗਏ, ਅਣਮਨੁੱਖੀ ਤਸ਼ੱਦਦ ਆ ਜਿਹੜਾ ਉਹ ਲੋਕਾਂ ਦੇ ਉੱਪਰ ਢਾਇਆ ਗਿਆ। ਜਦੋਂ ਦੀਆਂ ਜਥੇਬੰਦੀਆਂ ਇਸ ਮਾਮਲੇ ਦੇ ਵਿੱਚ, ਜਦੋਂ ਜਥੇਬੰਦੀਆਂ ਨੇ ਦਖਲਅੰਦਾਜ਼ੀ ਕੀਤੀ ਆ, ਉਦੋਂ ਤੋਂ ਹੀ ਪ੍ਰਸ਼ਾਸਨ ਆ ਜਿਹੜਾ ਉਹ ਥੋੜਾ ਪਿੱਛੇ ਹਟਦਾ ਦਿਖ ਰਿਹਾ। ਤੇ ਹੁਣ ਵੀ ਸਾਡੀਆਂ ਜਿਹੜੀਆਂ ਮੰਗਾਂ ਨੇ ਕਿ ਜਿਹੜੇ ਉਸ ਧਨਾਟ ਨੇ ਜਿਹਨੇ ਕੋਲ ਪੁਲਿਸ ਦੀ ਹਾਜ਼ਰੀ ਦੇ ਵਿੱਚ ਗੋਲੀਆਂ ਚਲਾਈਆਂ ਨੇ। ਸਾਡੀ ਮੰਗ ਆ ਕਿ ਉਹਦੇ ਤੇ ਜਿਹੜਾ 307 ਦਾ ਪਰਚਾ ਹੋਵੇ, ਐਸਸੀ ਐਸਟੀ ਐਕਟ ਦਾ ਪਰਚਾ ਦਰਜ ਹੋਣਾ ਚਾਹੀਦਾ। ਜਿਹੜੇ ਮਜ਼ਦੂਰਾਂ ਦੇ ਘਰ-ਬਾਰ ਤੋੜੇ ਗਏ ਆ ਤੇ ਉਹਨਾਂ ਦਾ ਸਮਾਨ ਭੰਨਿਆ ਗਿਆ, ਉਹਦਾ ਮੁਆਵਜ਼ਾ ਜਿਹੜਾ ਸਰਕਾਰ ਦੇਵੇ ਚਾਹੇ ਪ੍ਰਸ਼ਾਸਨ ਦੇਵੇ, ਤੇ ਨਾਲ ਹੀ ਜਿਹੜਾ ਐਸਐਚਓ ਜੈਤੋ ਆ ਉਹਨੂੰ ਤੁਰੰਤ ਜਿਹੜਾ ਬਰਖਾਸਤ ਕੀਤਾ ਜਾਣਾ ਚਾਹੀਦਾ। ਤੇ ਜਿਹੜੇ ਜ਼ਖਮੀ ਆ, ਜਿਹੜੇ ਪੁਲਿਸ ਦੀ ਕੁੱਟ ਦੇ ਨਾਲ ਜਾਂ ਉਹ ਗੁੰਡਿਆਂ ਦੀ ਕੁੱਟ ਦੇ ਨਾਲ ਜ਼ਖਮੀ ਹੋਏ ਆ ਜਾਂ ਉਹ ਗੁੰਡਿਆਂ ਦੀਆਂ ਗੋਲੀਆਂ ਦੇ ਨਾਲ ਜ਼ਖਮੀ ਹੋਏ ਆ, ਉਹਨਾਂ ਦਾ ਇਲਾਜ ਕਰਵਾਇਆ ਜਾਵੇ। ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਜਿਹੜੀ 307 ਦਾ ਜਿਹੜਾ ਪਰਚਾ ਉਹ ਹੋਣਾ ਚਾਹੀਦਾ ਜ਼ਖਮੀਆਂ ਦੇ। ਤੇ ਨਾਲ ਹੀ ਜਿਹੜੇ ਉਹ ਗੁੰਡੇ ਆ ਜਿਨ੍ਹਾਂ ਦੇ ਖੈਂਕੜਬਾਜੀ ਦਾ ਕਿੱਲਾ ਸੀ ਧੌਣ ਦੇ ਵਿੱਚ, ਉਹਨਾਂ ਨੂੰ ਤੁਰੰਤ ਜਿਹੜਾ ਗ੍ਰਿਫਤਾਰ ਕੀਤਾ ਜਾਣਾ ਚਾਹੀਦਾ। ਤੇ ਜਿਹੜੇ ਚੰਦਭਾਨ ਦੇ ਮਜ਼ਦੂਰ ਗ੍ਰਿਫਤਾਰ ਕੀਤੇ ਗਏ ਆ, ਬਿਨਾਂ ਸ਼ਰਤ ਰਿਹਾ ਕਰਕੇ ਤੇ ਜਿਹੜਾ ਪਰਚਾ ਉਹ ਰੱਦ ਕੀਤਾ ਜਾਣਾ ਚਾਹੀਦਾ। ਅੱਜ ਜਿਹੜਾ ਫਰੀਦਕੋਟ ਦੇ ਵਿੱਚ ਐਸਐਸਪੀ ਦਫ਼ਤਰ ਦਾ ਘਿਰਾਓ ਸੀਗਾ ਤੇ ਰਾਤ ਕੱਲ ਸ਼ਾਮ 4 ਵਜੇ ਤੋਂ ਲੈ ਕੇ ਰਾਤ ਨੂੰ 11:30 ਵਜੇ ਤੱਕ ਜਿਹੜੀ ਐਸਐਸਪੀ ਡੀਸੀ ਨਾਲ ਮੀਟਿੰਗ ਚੱਲਦੀ ਰਹੀ ਆ, ਉਹਦੇ ਦਰਮਿਆਨ ਕੁਝ ਹਾਂ ਪੱਖੀ ਹੰਗਾਰਾ ਜਿਹੜਾ ਮਿਲਿਆ। ਇਸੇ ਕਾਰਨ ਹੀ ਜਿਹੜਾ ਅੱਜ ਐਸਐਸਪੀ ਦਫ਼ਤਰ ਤੋਂ ਇੱਥੋਂ ਦਾ ਜਿਹੜਾ ਪ੍ਰੋਗਰਾਮ ਬਣਿਆ। ਤੇ ਜੇ ਹਾਲੇ ਵੀ ਪ੍ਰਸ਼ਾਸਨ ਜਿਹੜਾ ਉਹ ਸਹੀ ਢੰਗ ਤਰੀਕੇ ਨਾਲ ਨਾ ਚੱਲੂਗਾ, ਸਾਡੀ ਹਾਲੇ ਵੀ ਮੰਗ ਆ ਕਿ ਉਹਨਾਂ ਤੇ ਤੁਰੰਤ ਜਿਹੜਾ ਪਰਚਾ ਦਰਜ ਕਰਕੇ ਤੇ ਉਹ ਜਿਹੜੀ ਸਾਨੂੰ ਰਪਟ ਵਗੈਰਾ ਉਹਦੀ ਕਾਪੀ ਦਿੱਤੀ ਜਾਵੇ। ਜੇ ਪ੍ਰਸ਼ਾਸਨ ਇਸ ਗੱਲ ਵਾਸਤੇ ਨਾ ਆਊਗਾ ਤੇ ਫਿਰ ਮਜਬੂਰਨ ਸਾਨੂੰ ਜਿਹੜਾ ਸੰਘਰਸ਼ ਆ ਉਹ ਕਿਸੇ ਪਾਸੇ ਨੂੰ ਵੀ ਤੋਰਨਾ ਪੈ ਸਕਦਾ।
ਜਿਹੜਾ ਮਤਲਬ ਉਹ ਗਮਦੂਰ ਸਿੰਘ ਆ, ਯਾਨੀ ਉਹਨੇ ਆਪ ਦਾ ਜਿਹੜਾ ਉਹਦੇ ਘਰ ਦੇ ਅੱਗੇ ਬਿਲਕੁਲ ਗੰਦਾ ਪਾਣੀ ਪੈਂਦਾ ਸੀ, ਨਾਲਾ ਸੀਗਾ, ਆਪਦੇ ਬਾਰ ਮੂਹਰੇ ਤਾਂ ਉਹਨੇ ਬਿਲਕੁਲ ਇੰਟਰਲਾਕ ਇੱਟ ਲਾ ਕੇ ਉਹ ਨਾਲਾ ਪੂਰਤਾ। ਉਸ ਤੋਂ ਬਾਅਦ ਆਪਦਾ ਗੰਦਾ ਪਾਣੀ ਜਾਣੀ ਲੰਮੀ ਵਾਟ ਤੋਂ ਐ ਪੈਪ ਪਾ ਕੇ ਤੇ ਜਿਹੜੇ ਮਜ਼ਦੂਰ ਜਿਹੜਾ ਸਰਪੰਚ ਬਣਿਆ ਨੀ ਉਹਨਾਂ ਵਾਲੇ ਪਾਸੇ ਉਹ ਲਿਆ ਕੇ ਉਹਨੇ ਪਾਇਆ ਹੋਇਆ, ਉਹ ਪਾਣੀ ਜਾਣੀ ਚੰਗੇ ਪਾਣੀ 'ਚ ਵੀ ਰਲ ਰਿਹਾ ਉਹ। ਇਸ ਕਰਕੇ ਜਾਣੀ ਮਜ਼ਦੂਰਾਂ ਦੀ ਇਹ ਮੰਗ ਸੀ ਵੀ ਉਹ ਜਿਹੜਾ ਪਾਣੀ ਆ ਉਹ ਬੰਦ ਕੀਤਾ ਜਾਵੇ। ਜਾਣੀ ਉਹਨਾਂ ਦੀ ਗੱਲ ਨਹੀਂ ਸੁਣੀ, ਗਮਦੂਰ ਸਿੰਘ ਦੀ ਦਰਖਾਸਤ ਦੇ ਉੱਤੇ ਜਾਣੀ ਉਹਨਾਂ ਨੇ ਉਹਨਾਂ ਨੂੰ ਸੱਦ ਲਿਆ, ਤਾਂ ਉਹ ਭਾਈਚਾਰੇ 'ਚ ਰੋਸ ਫੈਲ ਗਿਆ ਵੀ ਇਹ ਸਾਡੇ ਵਾਸਤੇ ਗੰਦਾ ਪਾਣੀ ਪਾਇਆ ਜਾ ਰਿਹਾ, ਸਾਡੀ ਗੱਲ ਵੀ ਜਾਇਜ਼ ਆ। ਇਸ ਕਰਕੇ ਜਾਣੀ ਉਹ ਪ੍ਰੋਟੈਸਟ ਤੇ ਆ ਗਏ। ਅਸੀਂ ਇਹ ਸਮਝਦੇ ਹਾਂ ਕਿ ਜੇ ਮਜ਼ਦੂਰ ਪ੍ਰੋਟੈਸਟ ਤੇ ਬੈਠ ਗਏ ਸੀ, ਸੜਕਾਂ ਤਾਂ 4-4 ਦਿਨ ਬੰਦ ਰਹਿ ਜਾਂਦੀਆਂ। ਉਹ ਤਾਂ ਜਾਣੀ ਤਹੱਈਆ ਕਰ ਲਿਆ ਐਮਐਲਏ ਅਮੋਲਕ ਦਾ ਖਾਸਮ ਖਾਸ ਕਰਕੇ ਵੀ ਜਾਣੀ ਮਜ਼ਦੂਰਾਂ ਦਾ ਧਰਨਾ ਨਹੀਂ ਚੁਕਾਉਣਾ, ਇਹਨਾਂ ਨੂੰ ਕੁੱਟ ਕੇ ਤੈਅ ਕਰਨਾ। ਇਸ ਗੱਲ ਤੇ ਜਾਣੀ ਉਹ ਬਜਾ ਸੀਗੇ, ਤਾਂ ਉਹ ਉਹਨਾਂ ਨੇ ਕੀਤਾ। ਤਾਂ ਇਸ ਕਰਕੇ ਜਾਣੀ ਜਿੰਨੀ ਮਜ਼ਦੂਰਾਂ ਦੀ ਕੁੱਟਮਾਰ ਹੋਈ ਆ, ਉਸ ਤੋਂ ਬਾਅਦ ਜਥੇਬੰਦੀਆਂ ਆਈਆਂ ਫਰੰਟ ਦੇ ਉੱਤੇ, ਉਹ ਕੱਲਾ ਇੱਕ ਦਿਨ ਕੁੱਟ ਕੇ ਨਹੀਂ ਉਹਨਾਂ ਦਾ ਸਰਿਆ, ਜਾਣੀ ਉਹਨਾਂ ਨੇ ਰਾਤ ਨੂੰ ਮਤਲਬ ਸਾਰੀ ਰਾਤ ਹੁੰਦੀ ਰਹੀ ਕੁੱਟਮਾਰ, 3 ਵਜੇ ਫੇਰ ਛਾਪਾ, ਅਗਲੇ ਦਿਨ ਫੇਰ ਛਾਪਾ। ਤੁਸੀਂ ਦੇਖਿਆ, ਤੁਸੀਂ ਗਏ ਆ ਘਰਾਂ ਦੇ ਵਿੱਚ ਕਿਵੇਂ ਸਮਾਨ ਭੰਨਿਆ ਉਹਨਾਂ ਦਾ, ਜਾਣੀ ਔਰਤਾਂ ਦੀਆਂ ਲੱਤਾਂ ਦੇ ਉੱਤੋਂ ਟਾਟੀਆਂ ਲੱਥੀਆਂ ਹੋਈਆਂ ਵੀ ਡਾਂਗਾਂ ਦੇ ਨਾਲ ਇੰਨਾ ਤੁਰਿਆ ਨਹੀਂ ਜਾ ਰਿਹਾ। ਤਾਂ ਇੱਕ ਪਾਸੇ ਸ਼ਰਲੇ ਲੱਗੇ ਹੋਏ ਆ, ਉਹਨਾਂ ਦੀ ਗੋਲੀ ਨਾਲ ਉਹ ਵਿਚਾਰੇ ਮਜ਼ਦੂਰ, ਉਹਨਾਂ ਦਾ ਕੋਈ ਇਲਾਜ ਨਹੀਂ, ਜੇਲ੍ਹ 'ਚ ਸੁੱਟਤਾ। ਤਾਂ ਇਸ ਕਰਕੇ ਉਹ ਜਥੇਬੰਦੀਆਂ ਫਰੰਟ ਤੇ ਆਈਆਂ, ਤਾਂ ਸਰਕਾਰ, ਪ੍ਰਸ਼ਾਸਨ ਆਪਦੇ ਬਚਾਅ ਦੇ ਪੈਂਤੜੇ ਤੇ ਗਿਆ ਏ। ਉਹਨਾਂ ਨੇ ਜਥੇਬੰਦੀਆਂ ਦੇ ਵਿਰੋਧ ਕਾਰਨ ਪਰਚਾ ਦਰਜ ਕੀਤਾ ਹੈ, ਪਰ ਉਹ ਪਰਚਾ ਜੋ ਜਿਵੇਂ ਕਰਨਾ ਚਾਹੀਦਾ ਸੀ ਉਵੇਂ ਨਹੀਂ ਕੀਤਾ। 307 ਦੀ ਉਹ ਤੇ ਧਾਰਾ ਲੱਗੇ, 307 ਦਾ ਪਰਚਾ ਦਰਜ ਹੋਵੇ, ਇਕੱਲੇ ਗਮਦੂਰੇ ਤੇ ਨਹੀਂ ਹੋਵੇ, ਉਹਦੇ ਭਰਾ ਤੇ ਹੋਵੇ ਤੇ ਜਿਹੜੇ ਉਹਦੇ ਨਾਲ ਹੋਰ ਸਾਥੀ ਅਮਨੇ ਉਮਨੇ ਵਰਗੇ ਕੋਈ ਹੈਗੇ ਆ ਜਾਣੀ ਉਹਨਾਂ ਤੇ ਵੀ ਪਰਚਾ ਦਰਜ ਹੋਵੇ, ਉਹਨਾਂ ਸਾਰਿਆਂ 'ਚ ਸ਼ਾਮਲ ਕੀਤਾ ਜਾਵੇ। ਤਾਂ ਜਾਣੀ ਇਸ ਗੱਲ ਤੇ ਪ੍ਰਸ਼ਾਸਨ ਸਹਿਮਤ ਹੋਇਆ ਕਿ ਉਹਨਾਂ ਤੇ ਐਸਸੀ ਐਸਟੀ ਐਕਟ ਲਾ ਕੇ ਉਹਨਾਂ ਦਾ ਅਸਲਾ ਜ਼ਬਤ ਕੀਤਾ ਜਾਊਗਾ, ਉਹਨਾਂ ਦਾ ਜਿਹੜਾ ਮਤਲਬ ਲਾਇਸੈਂਸ ਕੈਂਸਲ ਕੀਤਾ ਜਾਊਗਾ ਤੇ ਉਹ ਸਾਰੇ ਦੋਸ਼ੀ ਆ ਜਿਹੜੇ ਉਹ ਮਤਲਬ ਅੰਦਰ ਕੀਤੇ ਜਾਣਗੇ। ਤਾਂ ਅਗਲੀ ਗੱਲ ਹੈਗੀ ਐਸਐਚਓ ਦੀ। ਐਸਐਚਓ ਮਸਲੇ ਨੂੰ ਸੈੱਟ ਕਰ ਸਕਦਾ ਸੀ, ਕੋਈ ਏਡੀ ਗੱਲ ਨਹੀਂ ਸੀ। ਜਾਣੀ ਐਸਐਚਓ ਨੇ ਇੱਕ ਤਰ੍ਹਾਂ ਨਾਲ ਸਿੱਧਾ ਸਿੱਧਾ ਐਮਐਲਏ ਤੋਂ ਸ਼ਾਬਾਸ਼ੇ ਥਾਪੜਾ ਲੈਣ ਦੀ ਕੋਸ਼ਿਸ਼ ਕੀਤੀ ਆ ਵੀ ਮੈਨੂੰ ਉਹ ਇੱਕ ਤਰ੍ਹਾਂ ਨਾਲ ਸਟਾਰ ਹੋਰ ਲੱਗਣ, ਮੈਂ ਡੀਐਸਪੀ ਬਣਾ। ਜਾਣੀ ਇਸ ਕਿਸਮ ਦੀ ਉਹਦੀ ਭੁੱਖ ਹੈ ਜਿਹੜੀ ਉਸ ਗੱਲ 'ਚੋਂ ਦਿਸ ਰਹੀ ਆ ਕਿ ਜਿਵੇਂ ਉਹ ਮਜ਼ਦੂਰਾਂ ਨੂੰ ਦਬੰਗ ਫਿਲਮ ਵਾਲਾ ਆਪਣੇ ਆਪ 'ਚ ਬਣ ਕੇ ਦਿਖਾ ਰਿਹਾ ਵੀ ਜਾਣੀ ਐ ਰੋਹ ਮਾਰ ਰਿਹਾ, ਉਹਦਾ ਐਸਐਚਓ ਵਾਲਾ ਐਟੀਟਿਊਡ ਨਹੀਂ ਹੈਗਾ, ਉਹਦਾ ਸਮਝਾਊ ਲਹਿਜਾ ਨਹੀਂ ਹੈਗਾ, ਉਹਦਾ ਲਹਿਜਾ ਇਹ ਹੈ ਕਿ ਲੋਕਾਂ ਨੂੰ ਧਮਕਾਉਣਾ। ਜਾਣੀ ਉੱਥੋਂ ਫਿਰ ਮਾਮਲਾ ਵਿਗੜਿਆ ਤੇ ਉਹ ਤੁਸੀਂ ਸਾਰੇ ਮੀਡੀਆ ਵਾਲਿਆਂ ਨੇ ਕਵਰ ਕੀਤਾ। ਧੰਨਵਾਦ ਕਰਦੇ ਅਸੀਂ ਤੁਹਾਡਾ ਵੀ ਕਿ ਤੁਸੀਂ ਸਾਡੇ ਤੱਕ ਗੱਲ ਪਹੁੰਚਾਈ ਆ। ਤਾਂ ਅਸੀਂ ਵੀ ਗਏ ਆ ਸਾਰੇ, ਅਸੀਂ ਪਿੰਡ 'ਚ ਗਏ ਆ, ਅਗਲੇ ਦਿਨ ਦਹਿਸ਼ਤ ਭੰਨੀ ਆ, ਅਸੀਂ ਮੁਜ਼ਾਹਰਾ ਕੀਤਾ ਤੇ ਚੰਗੇ ਹੁੰਗਾਰੇ ਆਏ ਆ ਪ੍ਰਸ਼ਾਸਨ ਦੇ। ਉਹਨਾਂ ਨੇ ਕਿਹਾ ਕਿ ਅਸੀਂ ਭਾਈ ਇਹਦੇ ਬਾਰੇ ਪੋਜ਼ਿਟਿਵ ਸੋਚਾਂਗੇ, ਸਾਡੀਆਂ ਜਿਹੜੀਆਂ ਮੰਗਾਂ ਹੈਗੀਆਂ ਵੀ ਉਹਨਾਂ ਤੇ ਪਰਚਾ ਹੋਵੇ, ਐਸਐਚਓ ਤੇ ਪਰਚਾ ਹੋਵੇ। ਉਹਨਾਂ ਨੇ ਕਿਹਾ ਕਿ ਫੌਰੀ ਉਹਨੂੰ ਉੱਤੋਂ ਥਾਣੇ 'ਚ ਉਹਨਾਂ ਨੇ ਪਾਸੇ ਕਰਤਾ ਹੈਗਾ, ਲਾਈਨ ਹਾਜ਼ਰ ਕਰਤਾ ਹੈ ਤੇ ਸਾਰੇ ਮਜ਼ਦੂਰ ਆ ਜਿਹੜੇ ਉਹ ਬਿਨਾਂ ਸ਼ਰਤ ਰਿਹਾ ਹੋਣ। ਇਹ ਸਾਡੀਆਂ ਮੰਗਾਂ ਹੈਗੀਆਂ।
ਲਾਈਨ ਹਾਜ਼ਰ ਕਿਹਨੂੰ ਕੀਤਾ?
ਲਾਈਨ ਹਾਜ਼ਰ ਐਸਐਚਓ ਰਜੇਸ਼ ਕੁਮਾਰ ਨੂੰ। ਤਾਂ ਉਹਦੇ ਤੇ ਰਜੇਸ਼ ਕੁਮਾਰ ਨੂੰ ਲਾਈਨ ਹਾਜ਼ਰ ਕਰਕੇ ਉਸ ਤੋਂ ਬਾਅਦ ਉਹ ਤੇ ਵਿਭਾਗੀ ਕਾਰਵਾਈ ਕਰਨੀ ਹੈ। ਸਾਡੀ ਇਹ ਮੰਗ ਆ, ਜੇ ਨਹੀਂ ਕਰਨਗੇ ਅਸੀਂ ਲੜਾਂਗੇ ਇਸ ਤੇ। ਤਾਂ ਉਹਨਾਂ ਨੇ ਜਾਣੀ ਚੰਗਾ ਹੁੰਗਾਰਾ ਦਿੱਤਾ। ਆਹ ਸਾਰੀਆਂ ਗੱਲਾਂ ਉਹਨਾਂ ਨੇ ਪ੍ਰਵਾਨ ਕਰ ਲਈਆਂ। ਅਗਲੀ ਗੱਲ ਇਹ ਆ ਕਿ ਜਿਹੜਾ ਸਮਾਨ ਟੁੱਟਿਆ ਭੱਜਿਆ, ਜੋ ਜ਼ਖਮੀ ਹੋਏ ਆ, ਉਹਨਾਂ ਦਾ ਇਲਾਜ ਕਰਾਉਣ ਦਾ ਪ੍ਰਸ਼ਾਸਨ ਨੇ ਜੁੰਮਾ ਉੱਟਿਆ ਸਾਡੀ ਮੰਗ ਦੇ ਉੱਤੇ। ਉਹਨਾਂ ਨੇ ਮਤਲਬ ਜਿਹੜਾ ਨੁਕਸਾਨ ਹੋਇਆ, ਗੱਡੀਆਂ ਟੁੱਟੀਆਂ, ਉਹਨਾਂ ਦੇ ਵਾਸ਼ ਬੇਸਿਨ ਭੰਨੇ ਆ, ਉਹਨਾਂ ਦੇ ਫਲੱਸ਼ਾਂ ਵਾਲੀਆਂ ਸੀਟਾਂ ਭੰਨਤੀਆਂ, ਐਲਸੀਡੀਆਂ ਭੰਨਤੀਆਂ, ਉਹਨਾਂ ਦੇ ਬੂਹੇ ਭੰਨਤੇ, ਉਹ ਸਾਰਾ ਕੁਝ ਪ੍ਰਸ਼ਾਸਨ ਠੀਕ ਕਰਾ ਕੇ ਦੇਊਗਾ, ਜਿਹਦਾ ਜਿਹਦਾ ਜੋ ਜੋ ਵੀ ਨੁਕਸਾਨ ਹੋਇਆ। ਜਾਣੀ ਉਹ ਸਾਰੀ ਗੱਲ ਦੇ ਉੱਤੇ ਸਹਿਮਤੀ ਬਣੀ ਹੈ। ਸਿਰਫ ਤੇ ਸਿਰਫ ਇੱਕੋ ਗੱਲ ਤੇ ਸਮੱਸਿਆ ਆਈ ਵੀ ਸੀ, ਜਿਹੜੇ ਆਪਣੇ ਸਾਡੇ ਮਜ਼ਦੂਰ ਆ ਰਿਹਾ ਕਰਨ ਤੇ, ਉਹਦੇ ਤੇ ਵੀ ਉਹਨਾਂ ਨੇ ਜਾਣੀ ਕਿਹਾ ਹੈ ਕਿ ਅਸੀਂ ਬਹੁਤ ਚੰਗਾ ਸੋਚਾਂਗੇ ਇਸ ਤੇ, ਸਾਨੂੰ ਆਸ ਹੈ ਕਿ ਸੈੱਟ ਹੋ ਜਾਣੀ।
ਜਦੋਂ ਧਰਨਾ ਲੱਗਿਆ ਸੀ, ਤਕਰੀਬਨ ਜਦੋਂ ਪੂਰਾ ਭੱਗ ਗਿਆ ਸੀ, ਉਸ ਟਾਈਮ ਉੱਥੇ ਪਹੁੰਚਿਆ ਸੀਗਾ। ਐਸਐਚਓ ਨੇ ਮੈਨੂੰ ਚਾਰ ਪੰਜ ਵਾਰੀ ਕਿਹਾ ਵੀ ਇਹਨਾਂ ਨੂੰ ਬੁਲਾ ਕੇ ਲੈ ਆਪਾਂ ਗੱਲਬਾਤ ਕਰ ਲੈਂਦੇ ਹਾਂ। ਖਬਰ ਦੇ ਵਿੱਚ ਵੀ ਮੈਂ ਵਾਰੀ-ਵਾਰੀ ਕਹਿ ਰਿਹਾ ਵੀ ਐਸਐਚਓ ਬੁਲਾ ਰਿਹਾ, ਗੱਲਬਾਤ ਕਰ ਲਓ, ਗੱਲਬਾਤ ਕਰ ਲਓ। ਉਦੋਂ ਵੀ ਇਹਨਾਂ ਨੇ ਗੱਲਬਾਤ ਨਹੀਂ ਕੀਤੀ। ਲੱਗਦਾ ਨਹੀਂ ਜੇ ਉੱਠ ਕੇ ਧਰਨਾਕਾਰੀ ਗੱਲਬਾਤ ਕਰ ਲਏ ਸ਼ਾਇਦ ਕੋਈ ਨਿਬੜ ਜਾਂਦਾ? ਐਸਐਚਓ ਨੇ ਪਤਾ ਨਹੀਂ ਕੀ ਕਹਿਣਾ ਸੀ, ਸੁਣ ਲੈਂਦੇ ਗੱਲ ਉਹਨਾਂ ਦੀ।
ਨਹੀਂ, ਗੱਲਬਾਤ ਕਰ ਲੈਣੀ ਚਾਹੀਦੀ ਸੀ, ਅਸੀਂ ਵੀ ਇਹ ਸਮਝਦੇ ਹਾਂ, ਪਰ ਐਸਐਚਓ ਦਾ ਰਵੱਈਆ ਜਿਹੜਾ ਤੁਸੀਂ ਦੇਖੋ, ਉਹ ਜਦੋਂ ਕੈਮਰੇ ਦੇ ਸਾਹਮਣੇ ਬਿਲਕੁਲ ਗਿਣ ਮਿੱਥ ਕੇ ਬੋਲ ਰਿਹਾ, ਉਹਦਾ ਖੜਨ ਦਾ ਤਰੀਕਾ, ਉਹਦੀ ਬਾਡੀ ਲੈਂਗੁਏਜ ਜੋ ਸੀ ਤੁਹਾਨੂੰ ਦਿਸ ਰਹੀ ਆ, ਉਹ ਗੱਲ ਵੀ ਅਸਲ 'ਚ ਤੁਹਾਡੇ ਕੈਮਰੇ ਦੇ ਸਾਹਮਣੇ ਸੱਚਾ ਹੋ ਰਿਹਾ, ਉਹ ਉਹਦਾ ਮਗਰ ਤਰੀਕਾ ਹੋਰ ਆ। ਉਦੋਂ ਪਹਿਲਾਂ ਤਾਂ ਜਾਣੀ ਉਹਨਾਂ ਨੇ ਕੈਮਰੇ ਵੀ ਖੋਹੇ ਆ, ਉਦੋਂ ਪਹਿਲਾਂ ਤਾਂ ਉਹਨਾਂ ਨੇ ਸਰਪੰਚ ਨੂੰ ਧੱਕੇ ਵੀ ਮਾਰੇ ਆ, ਉਦੋਂ ਪਹਿਲਾਂ ਤਾਂ ਉਹਨਾਂ ਨੇ ਕੁੱਟ ਕਟਾਰਾ ਕਰ ਵੀ ਦਿੱਤਾ ਸੀਗਾ। ਭਲਾ ਉਦੋਂ ਫਿਰ ਐਸਐਚਓ ਕਿੱਥੇ ਗਿਆ ਸੀ? ਇਸ ਕਰਕੇ ਬਾਅਦ ਚ ਇਸ ਗੱਲ ਨੂੰ ਐਂ ਬਣਾ ਰਿਹਾ ਸੀ, ਮੈਂ ਤਾਂ ਜਾਣੀ ਬਹੁਤ ਚੰਗਾ ਬੰਦਾ, ਪਰ ਸਾਨੂੰ ਪਤਾ ਸਾਡਾ ਇਹਦਾ ਵਾਹ ਹਰ ਥਾਂ ਹੀ ਪੈਂਦਾ ਰਿਹਾ, ਸਾਨੂੰ ਪਤਾ ਜਿੰਨੀ ਕੁ ਕਰਤੂਤ ਦਾ ਇਹ ਮਾਲਕ ਹੈਗਾ।
ਕੀ ਲੱਗਦਾ ਹੁਣ ਅੱਜ ਫਰੀਦਕੋਟ ਤੋਂ ਸਾਰੇ ਇਕੱਠੇ ਹੋਏ ਆ, ਅਗਲਾ ਸੰਘਰਸ਼ ਹੁਣ ਕੀ ਹੈਗਾ?
ਅਸੀਂ ਜੋ ਪ੍ਰਸ਼ਾਸਨ ਨੂੰ ਜੋ ਤੁਹਾਨੂੰ ਮੰਗਾਂ ਗਿਣਾਈ ਹੈ, ਉਹ ਪ੍ਰਸ਼ਾਸਨ ਨੇ ਮਤਲਬ ਇੱਕ ਤਰ੍ਹਾਂ ਨਾਲ ਮੰਨੀ ਹੈ। ਜੇ ਪ੍ਰਸ਼ਾਸਨ ਇਹਦੇ ਤੋਂ ਆਨਾਕਾਨੀ ਕਰੂਗਾ ਤੇ ਅਸੀਂ ਅਗਲਾ ਐਕਸ਼ਨ ਇਦੋਂ ਟਾਈਟ ਦੇਵਾਂਗੇ।
ਤੁਹਾਡੀ ਗੱਲਬਾਤ ਹੁਣ ਕਿਹਦੇ ਚੱਲ ਰਹੀ ਹੈ? ਐਸਐਸਪੀ ਸਾਹਿਬ ਚੱਲ ਰਹੀ ਹੈ, ਡੀ ਸਾਹਿਬ ਚੱਲ ਰਹੀ ਹੈ?
ਨਹੀਂ, ਗੱਲਬਾਤ ਸਾਡੀ ਹੋ ਗਈ ਹੈ।
ਹੋ ਗਈ ਹੈ।
ਅਸੀਂ ਪੰਜਾਬ ਤੋਂ ਸਾਰੇ ਆਉਣੇ ਸੀ ਲੋਕ, ਇਸ ਕਰਕੇ ਅਸੀਂ ਇਹ ਕਿਹਾ ਕਿ ਸਾਡੀ ਗੱਲ ਉਹਨਾਂ ਨੇ ਇੱਕ ਵਾਰੀ ਮੰਨ ਲਈ ਆ ਤੇ ਆਹ ਸਾਡੀ ਗੱਲ ਤੇ ਹੈਗਾ। ਉਹਨਾਂ ਨੇ ਕਿਹਾ ਵੀ ਇਹਦੇ ਬਾਰੇ ਅਸੀਂ ਬਹੁਤ ਚੰਗਾ ਸੋਚਾਂਗੇ ਤੇ ਸਾਨੂੰ ਵੀ ਇਸ ਗੱਲ ਦੀ ਆਸ ਹੈਗੀ ਆ। ਤਾਂ ਆਹ ਜਾਣੀ ਆਪਣੇ ਜ਼ਿਲ੍ਹੇ ਦਾ ਜਾਂ ਨੇੜਲੇ ਪਿੰਡਾਂ ਦਾ, ਜ਼ਿਲ੍ਹੇ ਦੇ ਨੇੜਲੇ ਪਿੰਡਾਂ ਵਾਲਾ ਹੀ ਇਕੱਠ, ਇਸ ਕਰਕੇ ਜਾਣੀ ਇਹ ਕੋਈ ਇਕੱਠ ਉਹ ਜਿਹੜਾ ਆਉਣਾ ਸੀ ਉਹ ਰੋਕਤਾ ਇੱਕ ਵਾਰੀ।
ਅਗਲਾ ਸੰਘਰਸ਼ ਕੀ ਹੈ ਹੁਣ?
ਅਗਲਾ ਸੰਘਰਸ਼ ਸਾਡਾ ਜੇ ਮੰਨ ਲਓ ਗੱਲਾਂ ਨਾ ਮੰਨੀਆਂ ਤੇ ਫੇਰ ਅਗਲਾ ਸੰਘਰਸ਼ ਸਾਡਾ ਜਾਣੀ ਇਹ ਤੋਂ ਤਿੱਖਾ ਹੋਊ, ਬਿਲਕੁਲ ਤਿੱਖਾ।
ਫਿਲਹਾਲ ਭਰੋਸੇ ਤੇ ਤੁਸੀਂ ਰੁਕੇ ਹੋਏ ਆ ਇੱਕ ਵਾਰੀ, ਫਿਲਹਾਲ ਰੁਕੇ ਹੋਏ ਆ ਭਰੋਸੇ ਤੇ ਤੁਸੀਂ ਇੱਕ ਵਾਰੀ।
ਹਾਂਜੀ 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 ਬਿਲਕੁਲ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਅੱਜ 15 ਜਥੇਬੰਦੀਆਂ ਕਾਫੀ ਇਕੱਠੀਆਂ ਹੋਈਆਂ, ਗੁਰਪਾਲ ਨੰਗਲ ਸਾਡੇ ਨਾਲ ਜੁੜੇ ਆ, ਤਾਂ ਕਹਿੰਦੇ ਆ ਸਾਨੂੰ ਭਰੋਸਾ ਦਿੱਤਾ, ਉਸ ਭਰੋਸੇ ਨੂੰ ਲੈ ਕੇ ਇੱਕ ਵਾਰ ਪ੍ਰਸ਼ਾਸਨ ਦੀ ਵੇਟ ਕਰ ਰਹੇ ਆ। ਤਾਂ ਦੇਖਣਾ ਹੋਵੇਗਾ ਕਿ ਅਗਲਾ ਇਹਨਾਂ ਦਾ ਸੰਘਰਸ਼ ਕਿਹੋ ਜਿਹਾ ਹੋਵੇਗਾ। ਪਰ ਜਿਹੜੇ ਉੱਥੇ ਧਰਨਾਕਾਰੀ ਸੀ ਜਾਂ ਉਸ ਪਿੰਡ ਦੇ ਜਿਹੜੇ ਲੋਕ ਹਨ, ਉਹ ਇਨਸਾਫ ਲੈਣ ਲਈ ਜਿਹੜਾ ਹੈਗਾ ਉਹ ਗੁਹਾਰ ਜ਼ਰੂਰ ਲਾ ਰਹੇ ਨੇ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਖਜਿੰਦਰ, Lok insaf Tv, ਫਰੀਦਕੋਟ।